ਕੀ ਕਿਹਨੇ ਬਣਵਾ ਲਈ ਓਏ ਫੰਕਸ਼ਨ ਦੇਖ ਪਾ ਪ੍ਰੀਤ ਮਗਰਲੇ ਪਾਸੇ ਆ ਬੰਦੇ ਦਾ ਨਾਂ ਤੋਂ ਪਤਾ ਲੱਗ ਜਾਣਾ ਤੁਹਾਨੂੰ। ਟੈਂਕੀ ਪ੍ਰੀਤ ਆ ਉਰੇ ਆ ਉਰੇ ਆ ਮੱਲਾ ਆ ਦੇਖੋ ਕਿੱਡੀਆਂ ਰੌਣਕਾਂ ਲੱਗੀਆਂ ਪਈਆਂ, ਕੀ ਸਿਸਟਮ ਬਣੀ ਜਾਂਦਾ ਤੇ ਕੀ ਚਲੀ ਜਾਂਦਾ ਤੇ ਕੀ ਹੋਈ ਜਾਂਦਾ। ਆਪਾਂ ਆ ਗਿਆ ਮਤਲਬ ਗਿੱਲ ਵਰਕਸ ਅਜਨੇਰ ਤੇ। ਸਾਰਿਆਂ ਨੂੰ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਦਿਖਾਉਣੀ ਹੈ। ਚਾਚਾ ਜੀ ਮਾੜਾ ਸਾਈਡ ਤੇ ਹਟੋ, ਆਪਾਂ ਆਹ ਦਿਖਾਉਣਾ। ਆਹ ਬਣਿਆ ਕੀ ਆ ਯਾਰ, ਫੌਜ ਵਾਸਤੇ ਸਮਾਨ ਬਣਿਆ
ਨਹੀਂ ਜੀ, ਇਹ ਆਸਟ੍ਰੇਲੀਆ ਜਾਣਾ ਜੀ, ਇਹ ਟਰਾਲੀ ਹੈ ਜੀ ਇਹ ਥੱਲੇ ਵਾਲੀ। ਇਹ
ਇਹ ਕਾਹਦੇ ਵਾਸਤੇ ਯਾਰ? ਜਮਾ ਫੌਜ ਦੇ ਕਿਸੇ ਮਤਲਬ ਕਿ ਕੋਈ ਜਿਵੇਂ ਤੋਪਾਂ ਲੱਦਣ ਵਾਲਾ ਸਿਸਟਮ ਹੁੰਦਾ ਉਵੇਂ ਦਾ ਸਿਸਟਮ ਆ ਇਹ।
ਇਹਦੇ ਵਿੱਚ ਨਾ ਇੱਥੇ ਟਾਕੀਆਂ ਪੈਂਦੀਆਂ ਜੀ, ਉਹ ਟਾਕੀਆਂ ਪੈ ਕੇ ਮੰਨ ਲਓ ਫੋਲਡ ਵੀ ਹੁੰਦੀ ਆ।
ਹੂੰ
ਹੁਣ ਮੰਨ ਲਓ ਇਹ ਫਲੈਟ ਬਣ ਗਿਆ ਜੀ, ਤੇ ਉਹ ਟਾਕੀਆਂ ਇਦਾਂ ਹੀ ਇਹਦੇ ਵਿੱਚ ਪੈ ਜਾਣੀਆਂ ਨੇ, ਇੱਥੇ ਉਹ ਲੱਗ ਜਾਣਾ ਤੇ ਮੰਨ ਲਓ ਟਰਾਲੀ ਬਣ ਜਾਂਦੀ ਹੈ, ਉਹਦੇ ਉੱਤੇ ਬਿੱਡੀ ਵੀ ਬਣ ਜਾਂਦੀ ਹੈ ਜੀ।
ਹੂੰ ਅੱਛਾ,
ਹਾਂਜੀ, ਤੇ ਇਦਾਂ ਫਲੈਟ ਕਰਨੀ ਆ ਤਾਂ ਫਲੈਟ ਵੀ ਹੋ ਜਾਂਦੀ ਹੈ ਜੀ ਇਹ।
ਇਹ ਕੰਮ ਕੀ ਆਊਗੀ, ਕੋਈ ਬਣਾਈ ਆ?
ਨਹੀਂ ਨਹੀਂ, ਇਹ ਕੰਮ ਉਹਨਾਂ ਦਾ ਨਾ ਬਾਈ ਜੀ, ਉਹਨਾਂ ਦਾ ਬਲੈਕਬੇਰੀ ਸਟ੍ਰਾਬੇਰੀ ਦਾ ਮਤਲਬ ਫਾਰਮ ਨੇ ਉਹ, ਜਿਵੇਂ ਵੀ ਮੰਨ ਲਓ ਉਹਨਾਂ ਨੇ ਬੂਟੇ ਬਾਟੇ ਗਮਲੇ ਜਿੱਦਾਂ ਰੱਖਣੇ ਕਰਨੇ ਹੁੰਦੇ ਆ ਜੀ, ਜੈਕ ਵਾਲੀ ਆ ਇਹ।
ਹੂੰ ਹੂੰ ਹੂੰ
ਮੰਨ ਲਓ ਵੀ ਜਿਹੜੀ ਵੇਸਟੇਜ ਹੁੰਦੀ ਆ ਬੂਟਿਆਂ ਦੀ, ਉਹ ਵੀ ਚੱਕਣੀ ਕਰਨੀ ਜਾਂ ਜਿਵੇਂ ਉਹ ਸਾਰੇ ਕੰਮ ਲੈਣੇ ਆ ਜੀ।
ਠੀਕ ਆ।
ਉੱਬੜ ਖੁੱਬੜ ਜਗ੍ਹਾ ਦੇ ਵਿੱਚ, ਮੰਨ ਲਓ ਪਹਾੜੀ ਏਰੀਆ ਜਿੱਦਾਂ, ਉਹ ਵੀ ਚੱਕਣਾ।
ਅੱਛਾ, ਉਹ ਆ ਇਹ ਸਿਸਟਮ।
ਹਾਂਜੀ ਹਾਂਜੀ ਹਾਂਜੀ, ਇਹ ਸਾਰੀ ਇਹ ਜਿਸਤੀ ਬਣੀ ਹੋਈ ਹੈ ਗੈਲਵਨਾਈਜ਼ ਦੀ।
ਹੂੰ
ਉੱਥੇ ਸਮੁੰਦਰ ਦੇ ਕੰਢੇ ਫਾਰਮ ਹੈ ਜੀ, ਜਰ ਪੈਣ ਤੋਂ ਮੰਨ ਲਓ ਜਿਸਤੀ ਹੈ ਸਾਰੀ ਜੀ ਇਹ।
ਅੱਛਾ, ਉਹ ਇਹ ਉੱਥੇ ਜਾਣੀ ਆ।
ਹਾਂਜੀ ਹਾਂਜੀ ਹਾਂਜੀ।
ਇਹ ਜਦੋਂ ਮੁੜੂਗੀ ਤੇ ਉਹ ਘੜੀਸਾ ਨਾ ਮਾਰੂਗੀ ਇਹ?
ਉੱਥੇ ਇਹ ਤਾਂ ਦੋ ਵਾਲੀ ਹੈ ਜੀ, ਦੋ ਹਿੱਸਿਆਂ ਵਾਲੀ ਆ, ਉੱਥੇ ਤਿੰਨ ਤਿੰਨ ਵਾਲੀਆਂ ਆਮ ਨੇ ਜੀ।
ਅੱਛਾ।
ਜੀ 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 ਜੀ
ਹੂੰ ਤੇ ਇੱਕ ਆਪਾਂ ਉਹ ਟਰਾਲੀ ਦੀ ਗੱਲ ਕਰਦੇ ਸੀ ਜਿਹੜੀ ਟਰਾਲੀ ਟਰੈਕਟਰ ਦੇ ਮਗਰ ਮਗਰ ਹੀ ਮੁੜਦੀ ਆ।
ਜੀ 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 ਉਹ ਉਹਦੇ ਹੀ ਨੇ ਹਿੱਸੇ ਜੀ, ਉਹ ਜਿਹੜੇ ਪਏ ਨੇ ਜੀ।
ਅੱਛਾ, ਉਹ ਹੋਰ ਟਰਾਲੀ ਬਣੀ ਆ ਉੱਪਰ, ਉਹ ਟਰਾਲੀ ਆ।
ਹਾਂਜੀ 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 ਹਾਂਜੀ। ਉਹ ਉਹ ਮੰਨ ਲਓ ਉਹਦੇ ਹਿੱਸੇ ਨੇ ਜੀ, ਉਹਦੇ ਹਿੱਸੇ ਲੱਗ ਜਾਣੇ ਆ ਦੋ ਇਦਾਂ, ਤੇ ਉਹਦੇ ਵਿੱਚ ਤਾਰਾਂ ਪੈ ਜਾਂਦੀਆਂ ਜੀ।
ਹੂੰ ਹੂੰ
ਤੇ ਮੰਨ ਲਓ ਜਦੋਂ ਉਹ ਐ ਮੁੜਨੀ ਹੈ ਜੀ, ਉਹ ਨਾਲ ਹੀ ਪਿਛਲੇ ਨੇ ਮੁੜ ਜਾਣਾ ਜੀ।
ਹੂੰ
ਉਹਨੇ ਇੰਨੀ ਕੁ ਜਗ੍ਹਾ 'ਚ ਹੀ ਉਹ ਮੁੜੇ ਆਉਣਾ, ਪਿੱਛੇ ਮੁੜ ਕੇ ਜਾਣੀ ਦੇਖਣ ਦੀ ਲੋੜ ਨਹੀਂ ਜੀ।
ਟਰੈਕਟਰ ਦੇ ਟਰੈਕਟਰ ਦੇ ਟਾਇਰਾਂ ਦੇ ਵਿੱਚ ਹੀ ਮੁੜਨਾ।
ਬਸ ਜਿੱਥੇ ਟਰੈਕਟਰ ਲੰਘ ਗਿਆ ਉਹਨੇ ਉੱਥੇ ਦੀ ਉਹ ਲੰਘ ਜਾਣਾ ਜੀ। ਉਹ ਵੀਹ ਫੁੱਟ ਦੀ ਟਰਾਲੀ ਮੰਨ ਲਓ, ਪਿੱਛੇ ਮੁੜ ਕੇ ਦੇਖਣ ਦੀ ਲੋੜ ਨਹੀਂ, ਨਹੀਂ ਆਪਣੇ ਪੰਦਰਾਂ ਫੁੱਟ ਦੀ ਟਰਾਲੀ ਨੂੰ ਆਪਾਂ ਨੂੰ ਵਧਾ ਕੇ ਮੋੜਨਾ ਪੈਂਦਾ ਜੀ।
ਅੱਛਾ, ਉਹ ਹੂੰ ਤੇ ਇਹਦੇ 'ਚ ਕੀ ਕੀ ਭਰਨ ਲੱਗੇ ਆ ਉਹ ਟਰਾਲੀਆਂ?
ਇਹਦੇ ਚ ਆਹ ਹਲ ਨੇ ਜੀ, ਤੇ ਬਾਕੀ ਉਹ ਜਿੱਦਾਂ ਉਹਦੇ ਉੱਤੇ ਹੈਰੋਂ ਲੋਡ ਕਰੀ ਹੋਈ ਹੈ ਜੀ।
ਹੂੰ ਅੱਛਾ,
ਬਾਕੀ ਫਰਨੀਚਰ ਵੀ ਹੈ ਜੀ ਇਹਨਾਂ ਦਾ, ਜਿਵੇਂ ਉਹ ਟਰਾਲੀ ਦੇ ਵਿੱਚ ਆ।
ਆ ਆ ਹਲ ਵੀ ਜਾਣਗੇ ਇਹਨਾਂ ਦੇ?
ਇਹ ਹਲ ਵੀ ਜਾਣਗੇ। ਹਾਂਜੀ
ਅੱਛਾ, ਇਹਨਾਂ ਦੇ ਹਲ ਵੀ ਜਾਣਗੇ।
ਹਾਂਜੀ।
ਆ ਬੈਕਗ੍ਰਾਉਂਡ ਤੇ ਤੁਹਾਨੂੰ ਇੱਕ ਟੀ ਟੀ ਦੀ ਆਵਾਜ਼ ਸੁਣਦੀ ਹੋਊਗੀ, ਇਹ ਬਿੰਡਾ ਬੋਲਦਾ। ਅਸਲ ਦੇ ਵਿੱਚ ਰੱਬ ਨੇ ਬਿੰਡੇ ਬੁਲਾ ਤੇ ਹੁਣ ਸਾਡੇ ਵੱਸ ਦੀ ਗੱਲ ਨਹੀਂ, ਇਹ ਟੁੱਟ ਪੈਣਾ। ਐਡਾ ਕੁ ਟੱਡਾ ਐਡਾ ਕੁ। ਤੇ ਆਵਾਜ਼ ਦੇਖ ਲਓ ਤੁਹਾਡੇ ਸਾਹਮਣੇ ਸੁਣਦੀ ਹੋਊਗੀ। ਆ ਫਿਰ ਆਹ ਸਮਾਨ ਕਿੱਧਰ ਨੂੰ ਜਾਣਾ ਇੰਨਾ?
ਇਹ ਸਮਾਨ ਸਾਰਾ ਲੋਕਲ ਹੀ ਜਾਣਾ ਜੀ ਇਹ।
ਇਹ ਵੇਚਣ ਵਾਸਤੇ ਬਣਾਇਆ ਕਿ ਛਾਈ ਤੇ ਬਣਿਆ ਵਾ?
ਨਹੀਂ, ਸਾਰਾ ਆਰਡਰ ਵਾਲੇ ਆ, ਸਾਰਿਆਂ ਦੇ ਗੋਤ ਲੱਗੇ ਹੋਏ ਆ ਜੀ ਇਹਨਾਂ ਦੇ।
ਮਗਰਲੇ ਪਾਸੇ ਕਿਸੇ ਵੀ ਬੰਦੇ ਦੇ ਜੇ ਆਪਾਂ ਹਲਾਂ ਤੇ ਨਿਗਾਹ ਮਾਰ ਲਈਏ ਤਾਂ ਗੋਤ ਲਿਖਿਆ ਵਾ।
ਜੀ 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 ਜੀ।
ਮਤਲਬ ਕਹਿਣ ਤੋਂ ਆਹ ਆਹ ਹੋ ਗਏ ਉਹ ਪ੍ਰੈਸ਼ਰ ਵਾਲੇ।
ਹਾਂਜੀ, ਇਹ ਰਾਜਸਥਾਨ ਜਾਣੇ ਆ ਜੀ।
ਯਾਰ ਵਿਸ਼ਾਲ ਜੀ, ਤੇਰੇ ਹਲਾਂ ਦੀ ਚਰਚਾ ਬਾਹਲੀ ਆ।
ਹਾਂਜੀ ਹਾਂਜੀ ਹਾਂਜੀ।
ਸਾਡੇ ਵਾਲੇ ਆਪਣੇ ਵਾਲੇ ਹਲ ਆ ਜਿਹੜੇ ਉਹ ਖੜਨ ਨਹੀਂ ਦਿੰਦੇ ਲੋਕ, ਮਤਲਬ ਹਰੇਕ ਬੰਦਾ ਪਾ ਕੇ ਲੈ ਜਾਂਦਾ, ਕਮਾਲ ਮੰਨਦੇ ਆ ਲੋਕ ਵੀ ਯਾਰ ਕਮਾਲ ਕੰਮ ਕਰਦੇ।
ਜੀ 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 ਜੀ। ਹਾਂਜੀ ਹਾਂਜੀ। ਹਾਲ ਆਏ ਆ ਜੀ ਆਪਣਾ, ਮੰਨ ਲਓ ਇੱਕ ਤਾਂ ਰੈਲੇ ਚੱਲਦੇ ਆ ਜੀ, ਇੱਕ ਜਿੱਦਾਂ ਮੰਨ ਲਓ ਵੀ ਤੁਸੀਂ ਸੁੱਕਾ ਪੱਟਣਾ ਤਾਂ ਵੀ ਕੋਈ ਪ੍ਰੋਬਲਮ ਨਹੀਂ, ਜਿਵੇਂ ਤੂੜੀ ਬਣਾ ਕੇ ਕਣਕ ਵੱਢ ਕੇ ਤੂੜੀ ਬਣਾ ਕੇ ਜੀ, ਤਾਂ ਵੀ ਮੰਨ ਲਓ ਤਵੀਆਂ ਪਾਉਣ ਦੀ ਲੋੜ ਨਹੀਂ ਜੀ।
ਹੂੰ ਹੂੰ ਭਰਦੇ ਨਹੀਂ ਹਲ, ਭਰਦੇ ਨਹੀਂ, ਜ਼ੋਰ ਨਹੀਂ ਲਵਾਉਂਦੇ।
ਹਾਂਜੀ ਹਾਂਜੀ, ਭਰਦੇ ਵੀ ਨਹੀਂ ਤੇ ਸੁੱਕਾ ਵੀ ਪੱਟਦੇ ਆ ਜੀ, ਡਲੇ ਵੀ ਬਣਾਉਂਦੇ ਆ ਜੀ।
ਆਪਣਾ ਪੰਜ ਸੌ ਪਝੱਤਰ ਮਹਿੰਦਰਾ ਕੁਛ ਨਹੀਂ ਕਰਾਇਆ ਹੋਇਆ ਤੇ ਉਹ ਤੇਰਾਂ ਹਲਾਂ ਤੇ ਚੰਗਿਆੜੇ ਕੱਢਦਾ ਹਨਾ।
ਜੀ ਜੀ ਜੀ। ਹਾਂਜੀ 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 ਹਾਂਜੀ। ਕਈ ਵਾਰੀ ਸਾਨੂੰ ਵੀ ਹੈਰਾਨੀ ਹੁੰਦੀ ਆ ਵੀ ਬੰਦੇ ਛੋਟੇ ਟਰੈਕਟਰ ਨੂੰ ਹਲ ਲੈ ਜਾਂਦੇ ਨੇ, ਉਹ ਬਾਅਦ ਚ ਦੱਸਦੇ ਆ ਵੀ ਬਹੁਤ ਵਧੀਆ ਚੱਲਦੇ ਆ ਜੀ।
ਹੂੰ ਅਸਲ 'ਚ ਤੇਰੇ ਬਾਪੂ ਨੇ ਕੀਤਾ ਕੰਮ, ਅਸੀਂ ਤਾਂ ਤੈਨੂੰ ਉਹਨੂੰ ਕਿਹਾ ਸੀ ਗਿਆਰਾਂ, ਉਹ ਕਹਿੰਦਾ ਨਹੀਂ ਨਹੀਂ ਤੇਰਾਂ ਖਿੱਚੂਗਾ।
ਜੀ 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 ਜੀ।
ਮੈਨੂੰ ਮਹਿੰਦਰੇ ਪੰਜ ਸੌ ਪਝੱਤਰ ਦਾ ਪਤਾ, ਇਹਨੇ ਖਿੱਚ ਲੈਣੇ ਹਨਾ।
ਹਾਂਜੀ ਹਾਂਜੀ। ਜੀ ਜੀ ਜੀ।
ਉਹ ਉਹਨੇ ਕੀਤਾ ਕੰਮ ਤੇ ਉਹ ਸਫਲ ਵੀ ਹੋਇਆ ਬਾਈ। ਬਾਕੀ ਜੱਜਮੈਂਟ ਜੱਜਮੈਂਟ ਹੀ ਹੁੰਦੀ ਪੁਰਾਣੇ ਘਲਾਟਕੀ ਬੰਦਿਆਂ ਦੀ।
ਹਾਂਜੀ ਹਾਂਜੀ। ਜੀ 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 ਜੀ।
ਤੇ ਆਹ ਆਹ ਤਵੀਆਂ ਕਿਹਦੀਆਂ ਜਾਣੀਆਂ?
ਇਹ ਤਵੀਆਂ ਬਾਈ ਉਹਨਾਂ ਦਾ ਕੋਟ ਕਛੂਆ ਪਿੰਡ ਹੈ ਜੀ, ਉੱਥੇ ਜਾਣੀ ਹੈ ਜੀ।
ਹੂੰ
ਇਹ ਇਹ ਅੰਬਾਲੇ ਦੇ ਕੋਲ ਪੈ ਜਾਂਦਾ ਜੀ। ਉਹਨਾਂ ਕੋਲ ਹੈਗਾ ਮੈਨੂੰ ਲੱਗਦਾ ਚੌਥਾ ਪੰਜਵਾਂ ਸੈੱਟ ਆ, ਦਸ ਦਸ ਕੁ ਦੇ ਲਗਭਗ ਉਹਨਾਂ ਕੋਲ ਹਲਾਂ ਦੇ ਸੈੱਟ ਚੱਲਦੇ ਹੋਣਗੇ ਜੀ।
ਹਾਂ ਅੱਛਾ, ਆਪਣੇ ਇੱਕੋ ਘਰੇ ਦਸ ਸੈੱਟ ਚੱਲਦੇ ਹੋਣਗੇ ਪਿੰਡ ਦੇ ਵਿੱਚ?
ਹਾਂਜੀ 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 ਹਾਂਜੀ। ਮੰਨ ਲਓ ਨਹੀਂ ਪਿੰਡ ਦੇ ਵਿੱਚ ਜੀ, ਮੰਨ ਲਓ ਵੀ ਨਾਲ ਦਾ ਪਿੰਡ ਲਾ ਲਈਏ, ਇੱਕੋ ਗਰੁੱਪ ਕੋਲ ਕਹਿ ਦਈਏ ਜੀ। ਜੀ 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 ਜੀ।
ਹੂੰ ਵੀ ਜਿਹੜੇ ਯਾਰ ਮਿੱਤਰ ਆ। ਤੇ ਆਹ ਸੁਹਾਗਿਆਂ ਦੀ ਕੋਈ ਚੜਾਈ ਦਾ ਫਰਕ ਆ ਆਪਸ ਵਿੱਚ?
ਹਾਂਜੀ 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 ਹਾਂਜੀ। ਹਾਂਜੀ, ਇਹ ਇਹ ਦਸ ਫੁੱਟ ਦਾ ਅੱਠ ਬਾਈ ਦਸ ਦਾ ਇਹ ਹੈਗਾ ਜੀ, ਗੋਲ ਸ਼ੋਅ ਵਾਲਾ ਦਸ ਪੈਂਤੀ ਮੈਸੀ ਨਹੀਂ ਹੁੰਦਾ ਜੀ, ਇਹ ਉਹਦਾ ਸੁਹਾਗਾ ਜੀ।
ਹੂੰ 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 ਤੇ ਇਹਦੇ ਆਹ ਖਾਸੀਅਤ ਕਰਤੀ ਕਿ ਇਹ ਪਾਸੋਂ ਫੋਲਡ ਹੁੰਦਾ ਕਰਤਾ ਹੁਣ ਟਾਇਰਾਂ।
ਇਹ ਇਹ ਫੋਲਡ ਹੁੰਦਾ ਹੋ ਗਿਆ। ਹਾਂਜੀ, ਜਿਵੇਂ ਮੰਨ ਲਓ ਉਹਨਾਂ ਨੇ ਦੱਬ ਕੇ ਮਾਰਨਾ ਤਾਂ ਅੱਠ ਫੁੱਟਾ ਜੀ, ਤੇ ਨਹੀਂ ਦਸ ਫੁੱਟਾ ਜੀ, ਜਿਵੇਂ ਪੋਲਾ ਮਾਰਨਾ ਜੀ ਅੱਠ ਫੁੱਟਾ ਹੋ ਜਾਣਾ।
ਹਾਂ ਜੇ ਰਾਹ 'ਚ ਵੀ ਲਿਜਾਣਾ ਤਾਂ ਅੱਠ ਫੁੱਟਾ ਕਰਕੇ ਲੈ ਜਾਓ।
ਇਹ ਨੌ ਬਾਈ ਬਾਰਾਂ ਜੀ ਹਾਈਡ੍ਰੋਲਿਕ ਸੁਹਾਗੇ ਨੇ ਜੀ ਇਹ, ਉਹ ਵੀ ਨੌ ਬਾਈ ਬਾਰਾਂ ਜੀ।
ਅੱਛਾ, ਇਹਨੂੰ ਵੀ ਆਪਾਂ ਉਹ ਲੰਮਾ ਲਿਜਾਣ ਦੀ ਲੋੜ ਨਹੀਂ, ਫੋਲਡ ਕਰਕੇ ਲੈ ਜਾਓ।
ਫੋਲਡ, ਹਾਂਜੀ ਫੋਲਡ ਹੋ ਗਿਆ ਜੀ ਇਹ ਜੀ।
ਹੂੰ ਨੌ ਫੁੱਟ ਤਾਂ ਹਾਲ ਹੀ ਹੁੰਦੇ ਅੱਜ ਕੱਲ
ਹਾਂਜੀ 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 ਜੀ।
ਹਨਾ। ਤੇ ਆਹ ਉਦੋਂ ਵੀ ਵੱਡਾ ਲੱਗਦਾ ਮੈਨੂੰ।
ਨਹੀਂ ਇਹ ਓਡਾ ਹੀ ਹੈ, ਇਹ ਨੌ ਬਾਈ ਬਾਰਾਂ ਦੇ ਹੀ ਹੈ ਸੁਹਾਗੇ ਜੀ।
ਤੇ ਜਿੰਦਰੇ ਇਸ ਵਕਤ ਤੇਰੇ ਟ੍ਰੈਂਡਿੰਗ 'ਚ ਆ,
ਜੀ ਹਾਂਜੀ ਹਾਂਜੀ।
ਜਿੰਦਿਆਂ ਦੀ ਕਾਪੀ ਕਰ ਲਈ ਲੋਕਾਂ ਨੇ ਬਹੁਤ ਜ਼ਿਆਦਾ।
ਜਿੰਦੇ ਤਾਂ ਹਰੇਕ ਨੂੰ ਕਰਨੀ ਪੈ ਗਈ ਜੀ, ਜਿਹਦੀ ਸਾਨੂੰ ਆਸ ਵੀ ਨਹੀਂ ਸੀਗੀ ਵੀ ਇਹ ਬੰਦੇ ਸਾਡੀ ਕਾਪੀ ਕਰ ਲੈਣਗੇ ਜੀ, ਉਹਨੂੰ ਵੀ ਕਰਨੀ ਪੈ ਗਈ ਜੀ।
ਹੂੰ ਹੂੰ ਆਹ ਦੇਖੋ, ਇੱਥੋਂ ਹੀ ਇਹਦੀ ਸੈਟਿੰਗ ਖੁੱਲਦੀ ਆ, ਕੱਲਾ ਕੁਛ ਨਹੀਂ ਚੱਕਣਾ ਤੁਸੀਂ ਇੱਥੋਂ ਹੀ ਇਹਨੂੰ
ਜੀ ਹਾਂਜੀ। ਇਹ ਇੱਕ ਮਿੰਟ ਦਾ ਕੰਮ ਹੈ ਜੀ। ਮੰਨ ਲਓ ਬੱਟ ਆਪਾਂ ਚੌੜੀ ਭੀੜੀ ਕਰਨੀ ਆ ਤਾਂ ਇੱਕ ਮਿੰਟ ਲੱਗਣਾ। ਹੁਣ ਮੰਨ ਲਓ ਜਿਵੇਂ ਐਡੀ ਬੱਟ ਪਾਉਣੀ ਆ ਆਪਾਂ ਤਾਂ ਐਡੀ ਪਾ ਸਕਦੇ ਆ, ਇਹਦੀ ਸੱਤ ਫੁੱਟ ਲੰਬਾਈ ਹੈ ਜੀ।
ਖਾ। ਹੂੰ
ਇੱਕ ਮਾਰਕੀਟ ਦੇ ਵਿੱਚ ਬਹੁਤ ਕੁਝ ਚੱਲਦਾ, ਮੰਨ ਲਓ ਵੀ ਸੱਤ ਫੁੱਟ ਲੰਬਾਈ ਨਹੀਂ ਹੁੰਦੀ, ਉਹ ਫਿਰ ਸੋਲਾਂ ਦੇ ਟਰੈਕਟਰ ਵਾਲਾ ਬੱਟ ਨਹੀਂ ਘੜ ਸਕਦਾ ਜੀ, ਮਿੱਟੀ ਨਹੀਂ ਚਾੜ ਸਕਦਾ ਜੀ।
ਹੂੰ
ਸੱਤ ਫੁੱਟ ਇਹਦੀ ਲੰਬਾਈ ਆ, ਪੰਜ ਢਾਈ ਦੀ ਇਹਦੀ ਫਰੇਮ ਹੈ ਜੀ।
ਹੂੰ ਹੂੰ
ਬਾਕੀ ਮੰਨ ਲਓ ਵੀ ਜਿੱਦਾਂ ਦੋ ਕੁਆਂਟਲ ਤੋਂ ਪੰਜ ਸੱਤ ਕਿਲੋ ਉੱਤੇ ਥੱਲੇ ਵਜਨ ਹੁੰਦਾ ਜੀ ਇਹਦਾ।
ਬੱਟ ਨਾਲੋਂ ਮਿੱਟੀ ਲਾਉਣੀ ਆ, ਲਾ ਕੇ ਦਿਓ।
ਲਾਉਣੀ ਹੈ, ਚੜਾਉਣੀ ਆ, ਜੀ ਜੀ ਜੀ।
ਚੜਾਉਣੀ ਆ ਚੜਾ ਕੇ ਦਊ, ਬੈੱਡ ਪਾਉਣਾ ਬੈੱਡ ਪਾਊ, ਵੱਟ ਪਾਉਣ।
ਵੱਟ ਕਣਕ ਵਾਲੀ ਵੱਟ ਪਾਉਣੀ ਆ ਅਲੱਗ ਪਾਊ, ਜੀਰੀ ਵਾਲੀ ਅਲੱਗ ਪਾਊ, ਸੁੱਕੇ 'ਚ ਅਲੱਗ ਪਾਊ, ਗਿੱਲੇ 'ਚ ਅਲੱਗ ਪਾਊ।
ਓਏ ਹੋਏ ਹੋਏ ਹੋਏ।
ਹੁਣ ਇੱਕ ਇਹ ਜਿੰਦੇ ਦੀ ਨਾ ਹੋਰ ਬੜੀ ਸਮੱਸਿਆ ਸੀਗੀ ਜੀ ਵੀ ਤਵਿਆਂ ਵਾਲਾ ਜਿੰਦਾ ਆਪਾਂ ਕਹਿੰਦੇ ਸੀ ਵੀ ਕਾਮਯਾਬ ਨਹੀਂ, ਉਹ ਤਾਂ ਸੀਗਾ ਜੀ ਵੀ ਆਪਾਂ ਕਣਕ ਵਾਲੇ ਤੇ ਸੈਟਿੰਗ ਕਰੀ ਹੋਈ ਆ ਘੱਟ ਤੇ, ਆਪਾਂ ਚਾਬੀ ਪਾਨੇ ਚੱਕਣ ਦੇ ਮਾਰੇ ਉਹੀ ਕਣਕ ਵਾਲੇ ਦੇ ਹਿਸਾਬ ਨਾਲ ਜੀਰੀ 'ਚ ਪਾ ਦਿੰਦੇ ਸੀ ਵੱਟ ਜੀ, ਉਹ ਫਿਰ ਵੱਟ ਉਹਦੀ ਖਰ ਜਾਂਦੀ ਸੀਗੀ।
ਹੂੰ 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 ਹੂੰ
ਹੁਣ ਇਹਦੇ ਨਾਲ ਬਸ ਜੇ ਤੁਹਾਨੂੰ ਫੁੱਟ ਚੌੜੀ ਲੋੜ ਆ ਵੱਟ ਦੀ ਤਾਂ ਡੇਢ ਫੁੱਟ ਚੌੜੀ ਪਾਓ, ਡੇਢ ਫੁੱਟ ਉੱਚੀ ਪਾਓ ਜੀ, ਉਹਨੇ ਆਪੇ ਫੁੱਟ ਰਹਿ ਜਾਣਾ ਉਹਨੇ।
ਹੂੰ ਫੁੱਟ ਰਹਿ ਜਾਣਾ, ਫੁੱਟ ਰਹਿ ਜਾਣਾ।
ਜੀ ਜੀ ਜੀ।
ਤੇ ਆਹ ਟੈਂਕੀ ਕਿਹਨੇ ਬਣਵਾ ਲਈ ਓਏ?
ਹਾਂਜੀ।
ਫੰਕਸ਼ਨ ਦੇਖ ਪਾ ਪ੍ਰੀਤ ਮਗਰਲੇ ਪਾਸੇ ਆਹ ਬੰਦੇ ਦਾ ਨਾਂ ਤੋਂ ਪਤਾ ਲੱਗ ਜਾਣਾ ਤੁਹਾਨੂੰ। ਟੈਂਕੀ ਇੱਧਰ ਪੜਿਓ ਨਾ, ਨਾ ਪੜਿਓ ਇੱਥੇ ਕੀ ਲਿਖਿਆ। ਇਹ ਟੈਂਕੀ ਬਣੀ ਆ ਆਪਣੇ ਵਾਸਤੇ। ਇਹ ਟੈਂਕੀ ਪਿੱਛੇ ਵੀ ਇੱਕ ਹੋਰ ਕਹਾਣੀ, ਉਹ ਵੀ ਕਿਸੇ ਦਿਨ ਵਿਹਲੇ ਟਾਈਮ ਦੱਸਾਂਗੇ ਤੁਹਾਨੂੰ। ਪਰ ਇਹ ਟੈਂਕੀ ਬਣੀ, ਓ ਹੋ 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 ਟੈਂਕੀ ਬਣੀ ਆ, ਦੇਖੋ ਇਧਰ ਚੱਕੋ, ਇਹਦੇ ਫੰਕਸ਼ਨ ਸਾਰੇ ਮੈਂ ਦੱਸਦਾ, ਕਰੋ ਗੱਲ। ਇਹਨੂੰ ਸਤਨਾਮ ਪੰਪ ਵਾਲਿਆਂ ਦਾ ਪੰਪ ਲੱਗ ਗਿਆ, ਐ ਤੇਲ ਪਾਇਆ ਕਰੂਗਾ। ਕਿਉਂ ਬਣ ਗਈ ਨਾ ਗੱਲਬਾਤ, ਠੀਕ ਆ ਨਾ? ਆਹ ਟਰੈਕਟਰ ਦੀ ਬੈਟਰੀ ਤੇ ਲੱਗ ਜਾਣੇ ਆ ਇਹਦੇ ਕਲੱਚ ਜੇ ਆਹ, ਹਨਾ ਵਿਸ਼ਾਲ ਜੀ, ਤਾਂ ਐਵੇਂ ਆ ਨਾ ਗੱਲਬਾਤ?
ਹਾਂਜੀ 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 ਹਾਂਜੀ।
ਤੇ ਇਹਨੂੰ ਚਾਦਰ ਚੂਦਰ ਲਾਤੀ, ਪੂਰੀ ਸਿਰਾ ਗੱਲਬਾਤ ਬਣਾਤੀ ਆ। ਫਿਰ ਇੱਧਰ ਦੇਖ ਪੁੱਤ, ਇੱਧਰ ਆ ਮਾੜਾ ਜਿਹਾ, ਆਹ ਦੇਖ, ਇੱਕ ਆਹ ਲਾਤਾ ਜੁਗਾੜ ਵੀ ਜੇ ਇੱਥੋਂ ਹੀ ਭਰਨਾ ਤਾਂ
ਇਹ ਇੱਥੋਂ ਭਰਨਾ ਤੇ ਜਮਾ ਹੀ ਖਾਲੀ ਕਰਨੀ ਹੈ ਜੀ ਆਪਾਂ।
ਜਮਾ ਖਾਲੀ ਕਰਨੀ ਆ।
ਕਿਉਂ?
ਇਹਨੂੰ ਵੀ ਜਿੰਦਾ ਲੱਗਦਾ ਕਰਤਾ ਵੀ ਪੜਦੇ ਨਾ ਕੋਈ ਬਾਲਟੀ ਬਿਨਾ ਹੈ ਆਹ ਕੋਈ ਪਰਦੇ ਨਾਲ ਬਾਲਟੀ ਬਿਨਾ ਭਰ ਕੇ ਲੈ ਜੇ, ਉਹ ਵੀ ਕੇਸ ਕਰਤਾ, ਜਿੰਦਾ ਲੱਗਦਾ ਕਰਤਾ।
ਹਾਂਜੀ ਹਾਂਜੀ ਹਾਂਜੀ। ਜੇ ਪਹਿਲਣ ਗੈਲਣ ਵੀ ਭਰਨੀ ਆ, ਭਰੀ ਜਾਊ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ। ਜੀ
ਫਿਰ ਇਹਨੂੰ ਵੀ ਲੇਕਨ ਜਿੰਦਾ ਕਰਤਾ ਲੱਗਦਾ।
ਜੀ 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 ਜੀ।
ਦੇਖ, ਓ ਹੋ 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 ਹੋ, ਆਹ ਤਾਂ
ਬਸ ਇਦਾਂ ਇਦਾਂ ਹੀ ਲੱਗ ਗੱਡੀ ਦੀ ਟਾਕੀ ਵਾਂਗ ਜੀ।
ਗੱਡੀ ਦੀ ਆਹ ਤਾਂ ਮੈਂ ਫੰਕਸ਼ਨ ਹੀ ਨਹੀਂ ਚੈੱਕ ਕੀਤਾ ਸੀ। ਲੈ ਲੈ ਦੇਖ ਬਣਾਈ ਪਈ ਟੈਂਕੀ, ਚਾਰ ਲਾ ਤੇ ਟਾਇਰ ਤੇ ਟੇਰ ਟਾਇਰ ਪਾ ਤੇ ਰੇਡੀਅਲ ਫੋਰ ਬਾਈ ਫੋਰ ਆ।
ਹਾਂਜੀ।
ਹੈਂ, ਇਹ ਪੀਟਕੋ ਤੇ ਵੀ ਕਰ ਦੂ ਜੇ ਕਰਨ ਤੇ ਆ ਜੇ ਗੱਲ ਕਰ। ਹੁਣ ਇਹਦੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਕਿੰਨੀ ਵੇਟਿੰਗ ਚੱਲਦੀ ਆ ਜੇ ਕੋਈ ਵੀ ਸੰਦ ਸੰਦੇੜਾ?
ਇਹ ਵੇਟਿੰਗ ਇਦਾਂ ਜੀ, ਜੇ ਅਗਲਾ ਸਾਡੇ ਕੋਲ ਜਦ ਉਹਨੇ ਚੀਜ਼ ਵਾਹੁਣੀ ਆ ਤਿੰਨ ਮਹੀਨੇ ਪਹਿਲਾਂ ਬੁੱਕ ਕਰਾਊਗਾ ਜੀ ਤਾਂ ਉਹਨੂੰ ਸੌਖੀ ਹੋ ਕੇ ਮਿਲ ਜੂਗੀ ਜੀ।
ਹੂੰ ਹੂੰ ਹੂੰ
ਮੰਨ ਲਓ ਅਸੀਂ ਫੋਨ ਕਰਕੇ ਦਵਾਂਗੇ ਜੀ।
ਹਾਂ
ਜੇ ਦੋ ਮਹੀਨੇ ਕਰਾਊਗਾ ਤਾਂ ਮੰਨ ਲਓ ਵੀ ਅਗਲੇ ਨੂੰ ਫੋਨ ਕਰਕੇ ਲੈਣੀ ਪਊ, ਹੈ ਨਾ ਜੀ। ਮੰਨ ਲਓ ਸੀਜ਼ਨ ਦੇ ਵਿੱਚ ਮਹੀਨਾ ਪਹਿਲਾਂ ਵੀ ਹੋ ਜਾਂਦੀ ਹੈ ਬੁਕਿੰਗ ਜੀ।
ਹੂੰ
ਉਹ ਆਇਆ ਜਾਣੀ ਮਾੜਾ ਮੋਟਾ ਟਾਈਮ ਦਾ ਇੱਧਰ ਉੱਧਰ ਹੋ ਜਾਂਦਾ ਵੀ ਉਹ ਉਹਦੇ ਵਿੱਚ ਜੀ।
ਜਿਹੜੀ ਆ ਜਿਹੜੀ ਆਹ ਟੈਂਕੀ ਹੈ, ਇਹ ਤੇਰਾ ਨੁਕਸਾਨ ਤਾਂ ਨਹੀਂ ਹੋਊਗਾ? ਲੋਕ ਹੋਰ ਕਹਿਣ ਸਾਨੂੰ ਬਣਾ ਕੇ ਦੇ।
ਹੋਰ ਜਾਣੀ ਆਇਆ ਟਾਈਮ ਦੇ ਹਿਸਾਬ ਨਾਲ ਆ ਜੀ, ਮੁਸ਼ਕਲ ਹੈ ਤਾਂ।
ਹਨਾ?
ਹਾਂਜੀ।
ਅਸੀਂ ਤਾਂ ਧੱਕਾ ਚੱਲ ਤੂੰ ਸਾਡਾ ਝੱਲ ਗਿਆ ਹਨਾ।
ਜੀ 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 ਜੀ।
ਤੇ ਵੈਸੇ ਕੋਈ ਨਾ ਫਿਰ ਜੇ ਕੋਈ ਬਾਹਲੇ ਸੰਦਾਂ ਦਾ ਆਰਡਰ ਦੇਊਗਾ ਫਿਰ ਵਿੱਚ ਇਹ ਵੀ ਬਣ ਬੁਣ ਜਾਊਗੀ।
ਹਾਂਜੀ ਹਾਂਜੀ। ਉਹ ਜਿਹੜਾ ਆਇਆ ਜੀ, ਮੰਨ ਲਓ ਜਿਹੜਾ ਬੰਦਾ ਕਹੂ ਸਾਰੇ ਹੀ ਸੰਦ ਆਪਾਂ ਤੋਂ ਲੈਣੇ ਆ, ਉਹ ਫਿਰ ਹੱਲ ਹੋ ਜਾਂਦਾ ਜੀ।
ਹੂੰ
ਨਹੀਂ ਆਇਆ ਆਪਣੇ ਕੋਲ ਫਿਰ ਟਾਈਮ ਆਪਾਂ ਹਲ, ਸੁਹਾਗਾ, ਤਵੀਆਂ, ਜਿੰਦਾ, ਚਾਰੇ ਆਈਟਮਾਂ ਬਣਾਉਂਦੇ ਆ ਜੀ।
ਹੂੰ
ਹੁਣ ਇਹ ਤਾਂ ਬਾਹਰ ਵਾਲੇ ਬਾਈਆਂ ਦਾ ਲਗਭਗ ਸਾਰਾ ਕੁਝ ਬਣਾਇਆ ਜੀ। ਉਹ ਇੱਕ ਟਾਈਮ ਤੇ ਇੱਕ ਬੰਦੇ ਦੀ ਬੋਲਬਾਣੀ ਤੇ ਡਿਪੈਂਡ ਕਰਦੀ ਹੈ ਜੀ ਸਾਰੀ ਗੱਲ, ਹਨਾ?
ਹੂੰ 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 ਵਾਕਈ ਵਾਕਈ ਵਾਕਈ।
ਇਹ ਚੱਕਰ ਹੋ ਜਾਂਦਾ ਜੀ। ਹਾਂਜੀ ਹਾਂਜੀ
ਬਾਕੀ ਯਾਰ ਵਿਸ਼ਾਲ ਜੀ ਤਾਂ ਨਿਰਾਸ਼ ਕਿਸੇ ਨੂੰ ਨਹੀਂ ਕਰਦਾ, ਜਿਹਨੂੰ ਜਵਾਬ ਦਿੰਦਾ ਉਹਨੂੰ ਜਵਾਬ ਦੇਣ ਦਾ ਵੀ ਇਹਦੇ ਕੋਲ ਤਰੀਕਾ ਇਹੋ ਜਿਹਾ ਕਿ ਬੰਦੇ ਨੂੰ ਨਾਰਾਜ਼ ਨਹੀਂ ਹੋਣ ਦਿੰਦਾ।
ਹਾਂਜੀ।
ਜੇ ਕਿਸੇ ਵੀ ਸੱਜਣ ਨੇ ਮੈਨੂੰ ਵਿਸ਼ਾਲਜੀਤ ਨਾਲ ਬਾਹ ਪਏ ਨੂੰ ਹੋ ਗਏ ਹੋਣੇ ਆ ਚਾਰ ਪੰਜ ਸਾਲ, ਤੇ ਸਭ ਤੋਂ ਪਹਿਲੀਆਂ ਪ੍ਰਮੋਸ਼ਨਲ ਵੀਡੀਓ ਦੇ ਵਿੱਚੋਂ ਵਿਸ਼ਾਲਜੀਤ ਦੀ ਵੀਡੀਓ ਕਰਕੇ ਗਏ ਸੀ ਅਸੀਂ ਇੱਥੇ ਆ ਕੇ।
ਹਾਂਜੀ, ਹੋ ਗਏ ਚਾਰ ਪੰਜ ਸਾਲ ਜੀ। ਜੀ।
ਤੇ ਹੁਣ ਤੱਕ ਦੇ ਜਿਹੜੇ ਵੀ ਕੋਈ ਲਾਂਭਾ ਆਇਆ ਉਹ ਇਹ ਆਇਆ ਹੋਊਗਾ ਵੀ ਬਾਈ ਨੇ ਯਾਰ ਸਾਨੂੰ ਫਲਾਨਾ ਕੰਮ ਕਰਨ ਤੋਂ ਜਵਾਬ ਦਿੱਤਾ, ਉਹ ਕਹਿੰਦਾ ਵੀ ਵੀਰੇ ਯਾਰ ਮੈਥੋਂ ਹੋਣਾ ਨਹੀਂ, ਕਿਤੋਂ ਹੋਰ ਕਰਾ ਲਓ।
ਹਾਂਜੀ ਹਾਂਜੀ ਹਾਂਜੀ।
ਹੋਰ ਕਿਸੇ ਕਿਸਮ ਦਾ ਲਾਂਭਾ ਨਹੀਂ ਆਇਆ। ਹੋਰ ਜੇ ਕਿਸੇ ਨੇ ਆਇਆ ਕਿਹਾ ਤਾਂ ਆਨੰਦ ਆ ਗਿਆ, ਹਲਾਂ ਨੂੰ ਕਿਹਾ ਤਾਂ ਆਨੰਦ ਆ ਗਿਆ, ਸੁਹਾਗੇ ਨੂੰ ਕਿਹਾ, ਜਿੰਦੇ ਨੂੰ ਕਿਹਾ ਆਨੰਦ ਆ ਗਿਆ। ਜਿਹੜੀ ਚੀਜ਼ ਨੇ ਬਣਾਤੀ ਸਿਰਾ, ਇੰਨਾ ਸਚਿਆਰਾ ਹੱਥ ਆ, ਇੰਨਾ ਸੋਹਣਾ ਸੰਦ ਲੱਗਦਾ ਟਰੈਕਟਰ ਮਗਰ ਪਾਇਆ ਵਾ ਇਹਦਾ, ਕੋਈ ਵੀ ਸੰਦ ਵੀ ਪਾਉਂਗੇ ਦੂਰੋਂ ਟਰੈਕਟਰ ਫਿਰਦਾ ਉਹ ਦਸ ਕਿੱਲਿਆਂ ਤੇ ਬੰਦਾ ਸਿਆਣ ਦਿੰਦਾ।
ਹਾਂਜੀ ਹਾਂਜੀ, ਦੂਰੇ ਦਿਖ ਜਾਂਦੇ।
ਅੱਜ ਕੱਲ ਤਾਂ ਜਾਣੀ ਦਾ ਵੀ ਰੀਲਾਂ ਜਦੋਂ ਆਪਾਂ ਦੇਖਦੇ ਹੁੰਦੇ ਨਾ ਪੈਲੀ ਵਾਹੁੰਦਿਆਂ ਤੋਂ, ਤੇ ਹਰੇਕ ਦਸਵੀਂ ਪੰਦਰਵੀਂ ਰੀਲ ਦੇ ਮਗਰਲੇ ਪਾਸੇ ਕੋਈ ਨਾ ਕੋਈ ਹਲ ਸੁਹਾਗਾ ਵਿਸ਼ਾਲ ਜੀ ਦਾ ਪਾਇਆ ਹੁੰਦਾ ਲੋਕਾਂ ਨੇ।
ਹਾਂਜੀ। ਜੀ ਜੀ।
ਨੰਬਰ ਨੋਟ ਕਰੋ ਸੱਜਣੋ, ਬੰਦਾ ਬਹੁਤ ਘੈਂਟ ਕੰਮ ਕਰਦਾ।